ਅੰਮ੍ਰਿਤਸਰ ਮੁੱਖ ਮਾਰਗ ਸਥਿਤ ਬਲੈਸਿੰਗ ਰਿਜ਼ੋਰਟ 'ਚ ਚੱਲ ਰਹੇ ਵਿਆਹ ਸਮਾਗਮ ਦੌਰਾਨ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਅਮਰੀਕਾ ਤੋਂ ਇੱਕ ਪਰਿਵਾਰ ਆਪਣੇ ਲੜਕੇ ਦਾ ਵਿਆਹ ਕਰਨ ਅੰਮ੍ਰਿਤਸਰ ਆਇਆ ਹੋਇਆ ਸੀ। ਪਰਿਵਾਰ ਬਲੈਸਿੰਗ ਰਿਜ਼ੋਰਟ 'ਚ ਵਿਆਹ ਦੀਆਂ ਖੁਸ਼ੀਆਂ ਮਨਾ ਰਿਹਾ ਸੀ। ਉੱਥੇ ਹੀ ਸ਼ਾਤਰ ਚੋਰ ਲੜਕੇ ਦੀ ਮਾਂ ਦਾ ਪਰਸ ਚੋਰੀ ਕਰ ਨੌਂ ਤੋਂ ਗਿਆਰਾਂ ਹੋ ਗਿਆ। ਐਨਆਰਆਈ ਮਹਿਲਾ ਨੇ ਦੱਸਿਆ ਕਿ ਉਹ ਪਰਸ ਟੇਬਲ ਤੇ ਰੱਖ ਕੇ ਗਈ ਸੀ, ਜਦ ਵਾਪਸ ਆ ਕੇ ਦੇਖਿਆ ਤਾਂ ਪਰਸ ਗਾਇਬ ਸੀ।
ਜਿਹੜੇ ਸਿੰਗਰ ਸੀ, ਉਹ ਸਾਨੂੰ ਵਾਰ-ਵਾਰ ਕਹਿ ਰਹੇ ਸੀ ਕਿ ਲੜਕੇ ਦੀ ਮੰਮੀ ਵੀ ਆਉਣ ਸਟੇਜ 'ਤੇ ਅਤੇ ਪਹਿਲਾਂ ਤਾਂ ਮੈਂ ਗਈ ਨਹੀਂ, ਫਿਰ ਮੈਂ ਚਲੇ ਗਈ। ਮੇਰੇ ਰਿਸ਼ਤੇਦਾਰ ਲਾਗੇ ਬੈਠੇ, ਮੈਂ ਉਹਨਾਂ ਕੋਲ ਪਰਸ ਰੱਖ ਕੇ ਅਤੇ ਫਿਰ ਦੋ ਕੁ ਮਿੰਟ ਬਾਅਦ ਮੇਰੀ ਲੜਕੀ ਨੇ ਫੋਨ ਲੈਣਾ ਸੀ, ਉਹਦਾ ਫੋਨ ਸੀ ਪਰਸ 'ਚ। ਕਹਿੰਦੇ, ਮੈਨੂੰ ਫੋਨ ਦਿਓ। ਮੈਂ ਪਰਸ ਵੇਖਿਆ, ਉੱਥੇ ਹੈ ਹੀ ਨਹੀਂ ਸੀਗਾ। ਫਿਰ ਅਸੀਂ ਇਸ ਤਰ੍ਹਾਂ ਇੱਕ ਦੋ ਨੂੰ ਲਾਗੇ ਪੁੱਛਿਆ, ਮੈਂ ਪਰਸ ਸੀ, ਫਿਰ ਲੱਭਾ ਨਹੀਂ। ਫਿਰ ਉਹਨਾਂ ਨੇ ਜਿਸ ਤਰ੍ਹਾਂ ਅਨਾਊਂਸਮੈਂਟ ਕੀਤੀ ਅਤੇ ਵੀ ਇਸ ਤਰ੍ਹਾਂ ਪਰਸ ਗੁੰਮ ਹੋ ਗਿਆ। ਫਿਰ ਬੱਚਿਆਂ ਨੇ ਕਿ ਮੇਰਾ ਫੋਨ ਵੀ ਵਿੱਚ ਸੀਗਾ ਅਤੇ ਮੇਰੀ ਲੜਕੀ ਦਾ। ਫਿਰ ਉਹਨਾਂ ਨੇ ਟਰੈਕ ਕੀਤਾ ਅਤੇ ਉਹ ਵੇਖਿਆ ਕਿ ਉਹ ਬਿਆਸ ਕੋਲ ਆ। ਅਸੀਂ ਅੱਠ ਨੌ ਲੱਖ ਤੇ ਘਰੋਂ ਸੀ, ਬਾਕੀ ਜੋ ਵੀ ਸ਼ਗਨ 'ਤੇ ਮੇਰੇ ਲੜਕੇ ਨੂੰ ਪੈਸੇ ਹੋਏ ਆ, ਸਾਡੀ ਜਿਊਲਰੀ ਸੀਗੀ, ਜੋ ਵੀ ਰਿਸ਼ਤੇਦਾਰਾਂ ਨੇ ਮੈਨੂੰ ਪੈਲਸ 'ਚ ਵੀ ਦਿੱਤੇ, ਸਾਰਾ ਹੀ।
ਅਪਰੋਕਸੀਮੇਟਲੀ ਕਿੰਨਾ ਕੁ ਹੋਇਆ?
ਹਾਂ, ਚੁੱਕੇ ਚੌਦਾਂ ਪੰਦਰਾਂ ਲੱਖ।
ਐਸਐਚਓ ਵਿਪਨ ਕੁਮਾਰ ਨੇ ਭਰੋਸਾ ਜਤਾਉਂਦਿਆਂ ਕਿਹਾ ਕਿ ਆਰੋਪੀ ਨੂੰ ਜਲਦ ਕਾਬੂ ਕਰ ਲਿਆ ਜਾਵੇਗਾ।
ਆਪਣੇ ਬੇਟੇ ਦੀ ਸ਼ਾਦੀ ਦੇ ਸਬੰਧ 'ਚ ਇੱਥੇ ਆਏ ਸੀ। ਬਲੈਸਿੰਗ ਰਿਜ਼ੋਰਟ ਦੇ ਵਿੱਚ ਉਹਨਾਂ ਦੇ ਬੇਟੇ ਦਾ ਸ਼ਗਨ ਸੀ। ਦੌਰਾਨੇ ਸ਼ਗਨ ਜਦੋਂ ਪਾਰਟੀ ਚੱਲ ਰਹੀ ਸੀ ਤਾਂ ਦੁੱਲ੍ਹੇ ਦੀ ਮਾਤਾ ਦਾ ਜਿਹੜਾ ਪਰਸ ਸੀ, ਉਹ ਉੱਥੋਂ ਚੋਰੀ ਹੋ ਗਿਆ, ਜਿਸ ਵਿੱਚ ਕਰੀਬ ਅੱਠ ਲੱਖ ਰੁਪਇਆ ਕੈਸ਼ ਤੇ ਕੁਝ ਹੋਰ ਸਮਾਨ ਸੀ। ਕੰਪਲੇਂਟ ਸਾਡੇ ਕੋਲ ਆ ਗਈ ਹੈ, ਅਸੀਂ ਐਫ ਆਈ ਆਰ ਦਰਜ ਕਰ ਲਈ ਹੈ ਔਰ ਕਾਫੀ ਸਾਰੇ ਸੁਰਾਗ ਜਿਹੜੇ ਦੋਸ਼ੀਆਂ ਦੇ ਮਿਲ ਗਏ ਨੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਅਰੈਸਟ ਕਰਕੇ ਤੇ ਇਹ ਸਮਾਨ ਜਿਹੜਾ ਬਰਾਮਦ ਕੀਤਾ ਜਾਵੇ। ਬਾਹਰਲੀ ਸਟੇਟ ਤੋਂ ਕੋਈ ਇਹ ਇਹ ਗਰੋਹ ਆਇਆ ਹੋਇਆ, ਜਿਹੜਾ ਕਿ ਇੱਥੇ ਲਾਗੇ ਚਾਗੇ ਕਿਰਾਏ ਦੇ ਮਕਾਨ ਲੈ ਕੇ ਰਹਿ ਰਿਹਾ। ਉਹਦਾ ਉਹ ਉਹ ਸਾਨੂੰ ਸਾਰੇ ਸੁਰਾਗ ਮਿਲ ਗਏ ਨੇ ਔਰ ਜਲਦੀ ਹੀ ਜਿਹੜੀ ਹੈ ਜਿਹੜੀ ਪਾਰਟੀ ਹੈ, ਉਹ ਇੱਥੋਂ ਮੂਵ ਹੋ ਜਾਏਗੀ ਉਹਨਾਂ ਨੂੰ ਅਰੈਸਟ ਕਰਨ ਵਾਸਤੇ।
ਚੋਰਾਂ ਦੇ ਹੌਸਲੇ ਵੱਧਦੇ ਹੀ ਜਾ ਰਹੇ ਨੇ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਸਖਤ ਪ੍ਰਬੰਧ ਕੀਤੇ ਜਾਣ ਤਾਂ ਕਿ ਚੋਰਾਂ ਦੀਆਂ ਇਨ੍ਹਾਂ ਵਾਰਦਾਤਾਂ ਤੇ ਕਾਬੂ ਪਾਇਆ ਜਾ ਸਕੇ। ਆਖਰ ਪ੍ਰਸ਼ਾਸਨ ਕਦੋਂ ਤੱਕ ਇਸ ਤਰ੍ਹਾਂ ਦੀ ਕੁੰਭਕਰਨੀ ਨੀਂਦ ਸੁੱਤਾ ਰਹੇਗਾ? ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।